ਨੱਕ ਤੇ ਸਹੀਰ ਸਾਰਾ ਸੋਹਣੀ ਮਾਲਕਾ, ਬੰਦੇ ਦੀ ਸ਼ਾਨ ਕਰਦੇ। ਕਿਸੇ ਕਿਸੇ ਨੂੰ ਰੱਜਵਾਂ ਰੂਪ ਦੇਨਾ, ਪਤਲੇ ਬੁੱਲ੍ਹ ਤੇ ਮਿੱਠੀ ਜ਼ੁਬਾਨ ਕਰਦੇ। ਅੱਖਾਂ ਸੋਹਣੀਆਂ ਚੰਦਰਮਾ ਵਾਂਗ ਮੱਤਾਂ ਏ, ਉੱਤੋਂ ਸਿੱਲੀਆਂ ਵੀ ਵੇਖ ਕਮਾਲ ਕਰਦੇ। ਤੈਨੂੰ ਪੁੱਛੇ ਹਰਪਾਲ, ਤੂੰ ਦੱਸ ਰੱਬਾ, ਕਿੱਥੋਂ ਇਕੱਠਾ ਹੁਸਨ ਦਾ ਸਮਾਨ ਕਰਦੇ।
ਉੱਚਾ ਬੁਰਜ ਲਾਹੌਰ ਦਾ, ਖੜੀ ਸੁਕਾਵਾਂ ਕੇਸ, ਹੇ ਯਾਰ ਦਿਖਾਈ ਦੇ ਗਿਆ ਕਰਕੇ ਭਗਵਾਂ ਭੇਸ।
ਜਾ ਜਿਸ ਵੇਲੇ ਹੀਰ ਤੇ ਸਹਿਤੀ ਬਾਗ ਦੀ ਤਿਆਰੀ ਕਰਦੀਆਂ, ਓ ਰੰਗੀ ਵਸਦਿਆ ਮੇਲਿਆ। ਗਾਉਣਾ ਹੀਰ ਦਾ ਦਰਸ਼ਨ ਫਕੀਰ ਦਾ, ਰੋਗ ਝੜ ਜੇ ਸਰੀਰ ਦਾ। ਲਓ, ਹੀਰ ਦੀ ਕਲੀ ਉਦੋਂ ਦੀ ਕਹਿਣ ਲੱਗਿਆ, ਜਦੋਂ ਰਾਂਝਾ ਜੋਗੀ ਦਾ ਰੂਪ ਧਰ ਕੇ ਖੇੜਿਆਂ ਦੇ ਬਾਗ ਵਿੱਚ ਆ ਕੇ ਡੇਰਾ ਲਾ ਲੈਂਦਾ। ਉਧਰ ਸਹਿਤੀ ਜਾ ਕੇ ਦੱਸਦੀ ਆ ਹੀਰ ਨੂੰ, ਕਹਿੰਦੀ, "ਭਾਬੋ, ਇਹੋ ਜਿਹਾ ਇਹੋ ਜਿਹਾ ਜੋਗੀ ਦੇਖਿਆ, ਕੱਲ੍ਹ ਪਰਸੋਂ ਦੀਆਂ ਮੁੰਦਰਾਂ ਪਾਈਆਂ ਲੱਗਦੀਆਂ ਨੇ ਉਹਦੇ ਕੰਨਾਂ 'ਚ, ਉਹ ਜੋਗੀ ਤੇ ਰੂਪ ਵੀ ਲੋਹੜਿਆਂ ਦਾ।" ਹੀਰ ਸਮਝ ਜਾਂਦੀ ਆ ਵੀ ਉੱਥੇ ਰਾਂਝਾ ਆਇਆ ਜੋਗੀ ਦੇ ਭੇਸ ਦੇ ਵਿੱਚ। ਆਸ਼ਿਕਾਂ ਦੀ ਰਾਣੀ ਹੀਰ ਜੱਟੀ ਤੇ ਲੋਹੜਿਆਂ ਮਾਰੀ ਸਹਿਤੀ ਪਹਿਨ ਪੱਜਰ ਕੇ ਬਾਗ ਵਿੱਚ ਆਏ ਰਾਂਝੇ ਪੰਛੀ ਦੇ ਦਰਸ਼ਨ ਕਰਨ ਲਈ ਘਰ ਤੋਂ ਬਾਗ ਦੀ ਤਿਆਰੀ ਬਲਾ ਬਾਈ।
ਕਰ ਇਸ਼ਨਾਨ ਹੀਰ ਨੇ ਤਿਆਰੀ ਕਰ ਲਈ ਬਾਗ ਦੀ, ਬਈ ਤਿਆਰੀ ਕਰ ਲਈ ਬਾਗ ਦੀ। ਚੱਲ ਦਰਸ਼ਨ ਕਰੀਏ ਯਾਰਾਂ ਦੇ, ਯਾਰ ਵਿਕਦੇ ਨਾ ਵਿੱਚ ਬਜ਼ਾਰਾਂ ਦੇ, ਅੱਜ ਸਿਰ ਤੇ ਲਾਂਭੇ ਤਾਰਾਂਗੇ, ਅੱਜ ਹੋਣਗੇ ਮੇਲ ਸਬੱਬਾਂ ਨਾਲ ਬਈ ਕਦ ਦੀਆਂ ਵਿਛੜੀਆਂ ਰੂਹਾਂ ਦੇ। ਕਰ ਇਸ਼ਨਾਨ ਹੀਰ ਨੇ ਤਿਆਰੀ ਕਰ ਲਈ ਬਾਗ ਦੀ, ਪਹਿਨ ਪੁਸ਼ਾਕ ਰੇਸ਼ਮੀ, ਤਨ ਨੂੰ ਖੂਬ ਸ਼ਿੰਗਾਰੀ। ਹੋ ਮੂਹਰੇ ਸ਼ੀਸ਼ਾ ਧਰ ਕੇ ਲਾਉਂਦੀ ਟਿਕੇ ਬਿੰਦੀਆਂ, ਮੈਂ ਕੇ ਮੜ ਮੜ ਮਿੱਠੀ ਲਾਵੇ, ਪਰੀਆਂ ਨਾਲ ਉਡਾਰੀ। ਸੋਹਣੇ ਮੁਖੜੇ ਉੱਤੇ ਮਸ਼ਾਲ ਬਾਲ ਲਈ, ਸੜੇ ਪਤੰਗ ਜੋ ਆਸ਼ਿਕ ਕਰਦਾ ਕਤਲ ਕਟਾਰੀ। ਹੋ ਚੰਨ ਜਿਹੇ ਮੁਖੜੇ ਤੇ ਤਾਂ ਅਬਰਕ ਮਲ ਮਲ ਵਹਿੰਦੀ ਆ। ਗਲ ਵਿੱਚ ਹਾਰ ਫੁੱਲਾਂ ਦੇ ਪਾ ਕੇ ਖੂਬ ਸ਼ਿੰਗਾਰੀ। ਹੋ ਵਿੱਚ ਬਜ਼ਾਰੀਂ ਲੋਕੋ ਘੁੰਮਰਾ ਬਾਬਾ ਤੁਰਦੀ ਆ,
ਮੈਂ ਪੱਟ ਲਿਆ ਉਹਦੀ ਉਹਦੇ ਰੇਸ਼ਮੀ ਮੈਂ ਪੱਟ ਲਿਆ ਉਹਦੇ ਫੁੱਲੀਆਂ ਤੇ
ਚਾਲ ਨੇ, ਰੁਮਾਲ ਨੇ, ਹਾਸੇ ਨੇ, ਸੁਰਖ ਦੰਦਾਸੇ ਨੇ।
ਗੱਲ ਸੁਣ ਲਓ ਹੰਸ ਪੰਜਾਬ ਦਿਓ।
ਖੜੀ ਚੁਫੇਰੇ ਦੁਨੀਆ
ਦੇਖੇ ਦੇਖਣ ਹਾਰੀ।
ਓ ਖੜਾ ਦੀਵਾਨ ਖਾਨੇ ਵਿੱਚ
ਸੈਦਾ ਪੁੱਛਦਾ ਮੁੰਡਿਆਂ ਨੂੰ,
ਬਈ ਦੱਸੋ ਕਿੱਧਰੋਂ
ਜੋੜੀ ਆਉਂਦੀ
ਇਹ ਗਟਕਾਂ ਦੀ ਮਾਰੀ। ਓ ਵਿੱਚ ਬਜ਼ਾਰੀਂ ਲੋਕੋ ਘੁੰਮਰਾ ਬਾਬਾ ਤੁਰਦੀ
ਆ, ਮੈਂ ਪੱਟ ਲਿਆ ਉਹਦੀ ਚਾਲ ਨੇ, ਉਹਦੇ ਰੇਸ਼ਮੀ ਰੁਮਾਲ ਨੇ, ਮੈਂ ਪੱਟ ਲਿਆ
ਉਹਦੇ
ਹਾਸੇ ਨੇ, ਸੁਰਖ ਦੰਦਾਸੇ ਨੇ।
ਦੁਨੀਆ ਦੇ ਗੱਲ ਸੁਣ ਲੋ ਹੰਸ ਪੰਜਾਬ ਦਿਓ, ਕਿਸੇ ਢੰਗ ਨਾਲ ਮੇਲੇ
ਹੋਣਗੇ ਬਈ ਅੱਧੀਆਂ ਵਿਛੜੀਆਂ ਰੂਹਾਂ
ਦੇ।
ਖੜੀ ਚੁਫੇਰੇ ਦੁਨੀਆ ਦੇਖੇ ਦੇਖਣ ਹਾਰੀ। ਓ ਖੜਾ ਦੀਵਾਨ ਖਾਨੇ ਵਿੱਚ
ਸੈਤਾ ਪੁੱਛਦਾ ਮੁੰਡਿਆਂ ਨੂੰ,
ਬਈ ਦੱਸੋ ਕਿੱਧਰੋਂ
ਜੋੜੀ ਆਉਂਦੀ
ਏ ਗਟਕਾਂ ਦੀ ਮਾਰੀ। ਓ ਮੁੰਡੇ ਕਹਿੰਦੇ ਤੂੰ ਗੱਲ ਸੁਣ ਓਏ ਸੈਦਿਆ ਮੂਰਖਾ, ਓ ਮੂਹਰੇ ਸੈਤੀ ਮਗਰੇ
ਬੋਡੀ ਆ ਤੁਮਾਰੀ।
ਓਏ ਗੱਲ ਸੁਣ ਕੇ ਪੈਰੀਂ ਪੈਂਦਾ ਵੱਡਿਆਂ ਛੋਟਿਆਂ ਦੇ, ਸੱਚ ਆਖਾਂ ਸ਼ੁਕਰ ਮਨਾਵੇ ਟੁੱਟ ਗਈ ਹੀਰ ਦੀ ਬਿਮਾਰੀ। ਉਹ ਗੱਲਾਂ ਕਰਦੀਆਂ ਕਰਦੀਆਂ ਨੇੜੇ ਢੁੱਕੀਆਂ ਬਾਗ ਦੇ।
ਮੂਹਰੇ ਨਣਦ ਮਗਰ ਭਰਜਾਈ, ਜਿਵੇਂ ਮੱਖਣੀ ਦੇ ਨਾਲ ਮਿਲਾਈ।
ਸੈਤੀ ਹੀਰ ਬਾਗ ਵਿੱਚ ਆਈ, ਬਈ ਗੱਲ ਸੁਣ ਲੋ ਹੰਸ ਪੰਜਾਬ ਦਿਓ। ਮਾਲ ਖਰੀਦਣ ਆਸ਼ਿਕ ਜਿਸ ਗੱਲ ਦੇ ਵਪਾਰੀ। ਓ ਚੱਲ ਹੁਣ ਰੁੱਸੜੇ ਨੀ, ਚੱਲ ਹੁਣ ਰੁੱਸੜੇ ਯਾਰ ਮਨਾਈਏ ਨਾਲ ਤੇ ਮੇਰੀਏ। ਓ ਨਜ਼ਰਾਂ ਲੈ ਕੇ ਮਿਲੀਏ ਉਤਰੇ ਕਾਰ ਅਵਤਾਰੀ। ਪਹਿਲਾਂ ਚਾਕ ਬਣਾਇਆ, ਖਾਕ ਬਣਾ ਦੂੰ ਸਾੜ ਕੇ। ਓ ਬਿਜਲੀ ਬਣ ਕੇ ਪੈ ਜਾ ਜੋਗੀ ਦੇ ਇੱਕ ਵਾਰੀ। ਓ ਤੇਰੀ ਬਛੁੰਨਿਆ ਮੇਲਾ ਹੋ ਗਿਆ ਰਾਂਝੇ ਹੀਰ ਦਾ। ਕਹੇ ਹਜ਼ੂਰਾ ਸੈਤੀ ਵਿੱਚ ਵਿਚੋਲਣ ਭਾਰੀ। ਓ ਬਚਨੀ ਵਾਲਿਆ ਮੈਂ ਅਰਜ਼ਾਂ ਕਰਦੀ ਤੇਰੀਆਂ, ਸੁਣ ਅਰਜ਼ੋਈਆਂ ਮੇਰੀਆਂ। ਮੇਰੀ ਹੂਲੀ ਕਰਦੇ ਹੈ ਦਮ ਦਾ ਵਿਸਾਖੀ।